ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ। ਚੁੱਪਰੋ, ਅੱਜ ਤੋਂ ਬਾਅਦ ਆਪਾਂ ਵੱਡੇ ਵਲੌਗ ਵੀ ਆਪਣੇ ਕੰਟੀਨਿਊ ਕਰਾਂਗੇ, ਵਿੱਚ ਦੀ ਬੰਦ ਕਰਤੇ ਸੀ ਬਈ, ਤੇ ਰੀਲਾਂ ਤਾਂ ਆਪਾਂ ਪਾਈ ਕਰਾਂਗੇ। ਆਹ ਦੇਖੋ, ਆਪਣੀ ਗੋਭੀ ਦਿਖਾਉਣਾ ਤੁਹਾਨੂੰ ਅੱਜ। ਇਹ ਚੱਲ ਪਈ, ਹੁਣ ਤਾਂ ਲੱਗ ਗਈ ਪੱਤੇ ਨਵੇਂ ਕੱਢਣਾ। ਦੇਖੋ, ਲਾਤੀ ਤੀ ਇੱਥੇ ਆਪਾਂ ਨੇ ਕਣਕ ਵਾਤੀ ਤੀ ਉਹ ਤੱਕ। ਬਾਕੀ ਆ ਗਿਆ ਸਿਸਟਮ ਯਾਰ, ਵੀ ਜਿੱਦੀ ਟਾਈਮ ਨਹੀਂ ਲੱਗਦਾ ਸੀ ਪਹਿਲਾਂ ਵੱਡੇ ਵਲੌਗ ਤਾਂ ਨਹੀਂ ਪਾਉਂਦੇ ਸੀ, ਹੁਣ ਆਪਾਂ ਵੱਡੇ ਵਲੌਗ ਵੀ ਪਾਇਆ ਕਰਾਂਗੇ ਤੇ ਰੀਲਾਂ ਵੀ ਪਾਇਆ ਕਰਾਂਗੇ। ਦੇਖੋ, ਇਹ ਦੇਖਦੇ ਆਂਗੇ ਹਰੀਆਂ ਹੋਈਆਂ ਕਿ ਨਾ। ਵੇਲਾ ਆਪਣੀਆਂ ਦੇਖੀ, ਇਹ ਵਿੱਚ ਕੱਢ ਕੇ ਆ ਨਿਕਲਿਆ ਇੱਕ ਬੇਲ ਤਾਂ ਦੇਖੋ। ਓ ਹੋ ਹੋ, ਸਿਰਾ ਗੱਲਬਾਤ ਹੋ ਗਈ ਬਾਬੇ। ਦੇਖੋ, ਉਹ ਤੱਕ ਨਿਕਲੇ ਸਾਰੀਆਂ, ਦਿਖਦੇ ਹੋਣਗੇ ਤੁਹਾਨੂੰ। ਇਹ ਤਾਂ ਇੱਕ ਨੰਬਰ 'ਚ ਹੋ ਗਿਆ ਕੰਮ, ਇੱਕ ਨੰਬਰ ਮੇ ਕੰਮ ਹੋ ਗਿਆ ਯਾਰ। ਬੇਲਾਂ ਗਈਆਂ ਆਪਣੇ ਚੱਲ ਇਹ। ਆ ਗੋਭੀ ਚੱਲ ਪਈ। ਆ ਆਪਣਾ ਮੂਲੀ ਸ਼ੂਲੀ ਸਾਹਿਬ ਕੋਸ ਖੜਾ ਹੈ। ਉਹ ਗੋਭੀ ਪੱਟਣੀ ਹੁਣ ਆਪਾਂ ਨੇ ਉੱਧਰ ਲਿਆਉਣਾ ਤਿਆਰ ਤੇ ਇੱਕ ਵਿਆਹ ਵਾਲੇ ਨੂੰ ਦੇਣੀ ਆ। ਆਹ ਵੀ ਕਣਕ ਆ ਗਈ। ਲੋ ਮਿੱਤਰੋ, ਅਗਲੀ ਵੀਡੀਓ ਆਪਾਂ ਤੁਹਾਨੂੰ ਗੋਭੀ ਪੱਟਣ ਵੇਲੇ ਦਿਖਾਵਾਂਗੇ। ਆਹ ਛੋਲੂ ਆ ਗਿਆ ਬਈ ਆਪਣਾ, ਨੁਕਸਾਨ ਹੋ ਗਿਆ ਯਾਰ। ਉਹ ਕੁੱਤੇ ਨੇ ਲਿਫਾਫਾ ਪਾੜਤਾ ਯਾਰ, ਬੜਾ ਯਾਰ। ਇਹ ਕੁੱਤੇ ਨੂੰ ਕਰਨਾ ਪਊ ਕਲੱਚ। ਉਹ ਦੇਖੋ, ਹਾਂ ਦੇ ਮਾਮੇ ਨੇ ਲਿਫਾਫਾ ਹੀ ਪਾੜਤਾ। ਉਰੇ ਆ ਕੇ ਖੇਡਦੇ ਨੇ ਮੈਨੂੰ ਲੱਗਦਾ। ਉਹ ਦੇਖੋ, ਲਿਫਾਫਾ ਪਾੜਤਾ ਬ్రో। ਅੱਗੇ ਗੋਭੀ ਪੱਟਣ ਤੋੜਦੀ ਇਹਦੇ ਪੱਤੇ। ਮੋਟਰ ਵੀ ਚੱਲੀ ਜਾਂਦੀ ਹੈ। ਸ਼ਰਟ ਰੱਖਿਆ ਉਹ ਗੈਰੇਜ, ਕੱਟਦੀ ਇਹਦੇ ਪੱਤੇ ਪੱਤੇ। ਬ్రో, ਗੋਭੀ ਪਹੁੰਚਾਏ ਆਪਾਂ ਪਿੰਡ ਪਹੁੰਚ ਗਏ, ਸਕੂਟਰੀ ਤੇ ਲੈ ਗਏ ਇਧਰ ਕੇ। ਫਿਰ ਆਪਾਂ ਉਦੋਂ ਵੀ ਤੁਹਾਨੂੰ ਪਤਾ ਹੈ ਸਮਾਨ ਵਾਲਾ ਸੀ, ਵਲੌਗ ਬੜਾ ਨਹੀਂ ਹੋਇਆ। ਬਾਕੀ ਦੇ ਲਫਾਫੇ ਰਾਜੀ ਖੰਡੇ ਜਾਣ। ਚਲੋ ਮਿਲਾਉਣਾ ਤੁਹਾਨੂੰ ਜਾ ਕੇ ਵੀ, ਕਰਦੇ ਹਾਂ ਕੋਈ ਕਾਰਵਾਈ ਪਾਵਾਂਗੇ। ਐ ਤਾਂ ਫਿਰ ਕੰਮ ਲੋਟ ਨਹੀਂ ਹੋਣਾ ਹੈਗਾ। ਕੰਮ ਜ਼ਰੂਰੀ ਆਈ ਬ్రో, ਕਣਕ ਲਵਾਈ ਹੈ ਟਾਈਮ ਦੀ, ਕੰਮ ਬਹੁਤ ਨੇ, ਟਾਈਮ ਘੱਟ ਆ ਜੱਟ ਲਵੇ। ਮਿਲਦੇ ਆ। ਚਲੋ ਮਿੱਤਰੋ, ਤੁਹਾਨੂੰ ਮਿਲਿਆ ਆਪਣਾ ਇੱਕ ਅੱਧੇ ਬੰਦੇ ਨਾਲ ਵੀ ਪਿੰਡ ਚ, ਫੌਜੀ ਸਾਹਿਬ ਨਾਲ ਮਿਲਾਵਾਂਗੇ। ਕੈਸੇ ਹੋ ਜੀ?
ਕਿਵੇਂ ਹੋ?
ਮੈਂ ਤਾਂ ਠੀਕ ਹਾਂ।
ਵਧੀਆ।
ਓਏ ਆਪਣਾ ਗੱਲ ਸੁਣ ਮੇਰੀ।
ਦੇਖੋ ਮਿੱਤਰੋ, ਇੱਥੋਂ ਸਮਾਨ ਸਮੂਨ ਲੈ ਆਇਆ ਕਰ। ਹਟਾ ਦਾਂਗੇ ਖੜਕ ਨੂੰ ਜੀ।
ਉਵੇਂ ਆਈ ਠੱਕ ਠੱਕ।
ਟਕ ਟਕ ਵੱਜਦੀ ਹੈ।
ਹਾਂ।
ਹਟਾ ਦਾਂਗੇ ਜੀ, ਕੋਈ ਚੱਕਰ ਨਹੀਂ, ਮੈਨੂੰ ਫੜਾ ਦਿਓ, ਮੈਂ ਆਪੇ ਲੈ ਜਾਊਂਗਾ।
ਕਦੋਂ ਕਦੋਂ ਲੈ ਕੇ ਆਉਂਗੇ?
ਕਰਾ ਲਿਓ। ਬਸ ਇੱਕ ਦੋ ਦਿਨਾਂ ਚ ਨਿਬੇੜ ਦਾਂਗੇ ਕੰਮ।
ਵਿਹਲਾ ਹੋਇਆ ਤੂੰ ਰੱਖਾ ਵਗ ਜਾਊ।
ਵਗ ਜਾਵਾਂਗੇ। ਫੌਜੀ ਸਾਹਿਬ ਦੀ ਗੱਡੀ ਵੀ ਕਰਾਉਣੀ ਆ ਉੱਥੋਂ, ਕਰਾ ਕੇ ਲਿਆਉਣਾ ਇਹਨਾਂ ਦਾ ਹੀ ਕੰਮ।
ਕਰਾ ਖਾਸਾ ਕੰਮ ਜੇ ਉਹਨਾਂ ਦੇ।
ਵੀ ਜੋਬਰੋ ਕਹਿੰਦੇ ਚੱਲ ਪਏ ਜੋਬਰ ਦਵਾਈ ਲੈਣ। ਕਿਆ ਓਏ, ਵੱਡਾ ਵਲੌਗ ਸਟਾਰਟ ਕਰਤਾ ਮੈਂ। ਮਾੜਾ ਜਿਹਾ ਫੰਕਸ਼ਨ ਹੋਰ ਵੱਧ ਹੋ ਜਾਇਆ ਕਰੇ ਆਪਣੇ ਸਬਸਕ੍ਰਾਈਬਰਾਂ ਨੂੰ। ਹਾਂ, ਜਾ ਰਹੇ ਆ ਚੋਬਰੋ ਕਹਿੰਦੇ। ਕਿੱਥੇ ਚੱਲੇ ਮਿੱਤਰਾ? ਦੱਸ ਵੀ ਲੱਕੇ, ਕਿੱਥੇ ਚੱਲੇ ਆ?
ਦਵਾਈ ਲੈਣ ਚੱਲੇ ਆ।
ਦਵਾਈ ਬਾਈ ਊਂ ਨਹੀਂ ਲੈਣ ਚੱਲੇ ਸੀ, ਸਪਰੇਅ ਲੈਣ ਚੱਲੇ ਆਂਗੇ ਮੰਨ ਲਓ। ਕਿਤੇ ਐ ਸਮਝਿਓ ਵੀ ਮੈਗਨੀਜ਼ ਮੈਗਨੀਜ਼ ਮੈਗਜ਼ੀਨ ਮਤਲਬ ਅਖਬਾਰ, ਮੈਗਨੀਜ਼। ਬਾਕੀ ਤੁਸੀਂ ਦੱਸ ਦਿਓ ਕਮੈਂਟ 'ਚ ਵੀ ਕਿਹੜਾ ਸ਼ਬਦ ਸਹੀ ਹੈ, ਲੱਖਾ ਸਹੀ ਹੈ ਕਿ ਮੈਂ ਸਹੀ ਹੈ। ਚਲੋ ਮਿੱਤਰੋ, ਉੱਥੇ ਜਾ ਕੇ ਮਿਲਦੇ ਆ ਹੁਣ। ਜਬਰੋ ਸਪਰੇਅ ਕਰਦੇ ਆ ਕਣਕ ਤੇ। ਆ ਬੰਦਾ ਆਇਆ ਹੈਗਾ, ਵੀਡੀਓ ਬਣਾਉਣ ਵਾਸਤੇ ਸੱਦਿਆ। ਲੈ ਫੜ ਕੇ ਹਨਾ, ਵੀਡੀਓ ਬਣਾਉਣ ਵਾਸਤੇ ਸੱਦਿਆ ਨਾ ਤੈਨੂੰ ਮੈਂ?
ਹੋਰ।
ਐ ਤਾਂ ਪੂਰਾ ਲਾਹਾ ਲੈਣਾ ਇਹਨਾਂ ਦਾ, ਮੈਂ ਸਟੈਂਡ ਦਾ ਕੰਮ ਦਿੰਦੇ ਐ ਓਏ।
ਹੂੰ।
ਚੱਲ ਨਾਲੇ ਸਿੱਖ ਜਾਓ ਤੁਸੀਂ ਬਣਾਉਣੀ ਆ। ਤੁਹਾਡੇ ਹੀ ਬਣਾ ਦਾਂਗੇ, ਹਮਾਰੀ ਜਾਇਆ ਕਰਿਓ ਭਕਾਈ ਵਿਹਲੇ।
ਹੋਰ।
ਲੋਕਾਂ ਨੂੰ ਸਿੱਖਿਆ ਦੇ ਦਿਆ ਕਰਿਓ।
ਹੂੰ।
ਹੈ ਓਏ।
ਸਹੀ ਗੱਲ ਹੈ।
ਦਵਾਈ ਪਾ ਦੀਏ, ਲੀਟਰ ਮਾਰਦਾ ਇੱਕ ਨਾ।
ਪਾਦੀ ਪਾਦੀ, ਹਾਂ।
ਦੋ ਕਿੱਲੇ ਰਲਾਈ ਦੀ ਆ। ਉਹ ਰੰਗ ਬਦਲ ਗਈ ਤਾਂ ਓਏ।
ਹੂੰ।
ਰੰਗ ਬਦਲ ਗਈ।
ਹੂੰ ਹੂੰ।
ਇਹਦਾ ਉੱਤੇ ਪਾ ਦੇ। ਪਹਿਲਾਂ ਇਹ ਦੱਸ, ਮੈਂ ਉਧਰੋਂ ਸਟਾਰਟ ਕਰਾਂ ਤਾਂ ਇੱਥੇ?
ਉਧਰ ਹੀ ਲੱਗੇ ਦੂਰੋਂ।
ਦੂਰ ਜਾਵਾਂ ਪਹਿਲਾਂ?
ਹਾਂ। ਕੱਟਣਾ।
ਬਰੋ ਸਪਰੇਅ ਕਰੀ ਜਾਂਦੇ ਆ। ਪਹਿਲਾਂ ਆਪਾਂ ਉਹ ਉੱਥੋਂ ਲਿਆਉਂਦੇ ਸੀ ਪਾਣੀ, ਹੁਣ ਆਹ ਡੱਕੀ।